ਤਾਂ ਪੰਜਾਬ ਦੇ ਲੁਧਿਆਣਾ ਦੇ ਵਿੱਚ ਬੀਤੀ ਰਾਤ ਯੂਥ ਕਾਂਗਰਸ ਦੇ ਨੇਤਾ ਅਨੁਜ ਦੇ ਭਾਈ ਉੱਤੇ ਬਾਈਕ ਸਵਾਰ ਤਿੰਨ ਬਦਮਾਸ਼ਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਖੂਨ ਦੇ ਨਾਲ ਲੱਥਪੱਥ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਮਰਨ ਵਾਲੇ ਦਾ ਨਾਮ ਅਮਿਤ ਦੱਸਿਆ ਜਾ ਰਿਹਾ। ਅਮਿਤ ਕਿਸੇ ਕੰਮ ਤੋਂ ਦੇਰ ਰਾਤ ਵਾਪਸ ਘਰ ਆ ਰਿਹਾ ਸੀ ਤੇ ਉਸੇ ਦੌਰਾਨ ਬਾਈਕ ਸਵਾਰ ਤਿੰਨ ਬਦਮਾਸ਼ਾਂ ਨੇ ਉਸ ਨੂੰ ਘੇਰ ਲਿੱਤਾ। ਇਹ ਘਟਨਾ ਹਲਕਾ ਸਾਹਨੇਵਾਲ ਦੇ ਆਨੰਦਪੁਰ ਸੂਏ ਕੋਲ ਤੋਂ ਸਾਹਮਣੇ ਆਈ ਹੈ। ਫਿਲਹਾਲ ਪੁਲਿਸ ਨੇ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਹੈ, ਜਿੱਥੇ ਉਸ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ। ਉੱਥੇ ਪ੍ਰਸ਼ਾਸਨ ਮਾਮਲੇ ਦੀ ਜਾਂਚ ਦੇ ਵਿੱਚ ਜੁਟਿਆ ਹੋਇਆ।
ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਅਨੁਜ ਕੁਮਾਰ ਹੈ।
ਜੀ।
ਮੈਂ ਜ਼ਿਲ੍ਹਾ ਲੁਧਿਆਣਾ ਤੋਂ ਜਨਰਲ ਸੈਕਟਰੀ ਕਾਂਗਰਸ ਤੋਂ।
ਕੀ ਹੋਇਆ, ਕੀ ਪੂਰੀ ਵਾਰਦਾਤ ਹੋਈ?
ਵਾਰਦਾਤ ਇਹ ਹੋਈ ਹੈ ਕਿ ਮੇਰਾ ਛੋਟਾ ਬ੍ਰਦਰ ਨਾ ਉਹਨੇ ਹੱਥ ਲਿਆ ਹੋਇਆ ਆਪਣੇ ਤੇ ਅਨੰਦਪੁਰ ਸੂਆ ਰੋਡ ਹੈ।
ਠੀਕ ਹੈ।
ਉੱਥੇ ਇਹਨੇ ਜਿਹੜਾ ਮੁੰਡਾ ਉੱਥੇ ਰੱਖਿਆ ਹੋਇਆ, ਉਹ ਕਹਿੰਦਾ ਸੀ ਮੈਂ 2 ਦਿਨ ਤੋਂ ਬਿਮਾਰ ਆ, ਬੁਖਾਰ ਚੜ ਰਿਹਾ। ਇਹ ਕਹਿੰਦਾ ਚੱਲ ਸ਼ਾਮ ਨੂੰ ਮੈਂ ਆ ਜਾਂਦਾ, ਮੈਂ ਕਲੋਜ਼ ਕਰ ਦੂੰਗਾ। ਜਦੋਂ ਇੱਥੇ ਗਿਆ, ਉੱਥੋਂ ਜਾਣ ਤੋਂ ਬਾਅਦ ਇਹ ਕੋਈ ਤਕਰੀਬਨ 10:30 ਮਿੰਟ ਦੇ ਆਸ-ਪਾਸ ਉਹ ਲੜਕੇ ਆਏ ਤਿੰਨ। ਉਹਨਾਂ ਨੇ ਕੁਝ ਖਾਣਾ ਨੂੰ ਆਰਡਰ ਕੀਤਾ। ਆਰਡਰ ਕਰਨ ਤੋਂ ਬਾਅਦ ਜਿਵੇਂ ਉੱਠੇ, ਇਹਨਾਂ ਕਿਹਾ ਬ੍ਰਦਰ ਨੇ ਮੇਰੇ ਜਿਹੜਾ ਉੱਥੇ ਮੁੰਡਾ ਇੱਕ ਪੈਸੇ ਲੈ ਲੈਣਾ ਤੋਂ ਉਹਨੂੰ ਕਾਫੀ ਮੰਦਾ ਚੰਗਾ ਬੋਲੇ ਹੋਣਗੇ ਤੇ ਬ੍ਰਦਰ ਕਹਿੰਦਾ ਨਹੀਂ ਯਾਰ, ਥੋੜੇ ਬਹੁਤ ਪੈਸੇ ਦੀ ਗੱਲ ਹੈ, ਕਾਹਨੂੰ ਮੰਦਾ ਚੰਗਾ ਬੋਲਦੇ, ਇਦਾਂ ਨਾ ਕਰੋ। ਕੋਲ ਆ ਕੇ ਇਦਾਂ ਖੜ ਗਏ ਸੀਗੇ। ਫਿਰ ਉਹਨਾਂ ਨੇ ਇੱਕ ਮੁੰਡੇ ਨੇ ਉਹਨਾਂ ਦੇ 'ਚ ਉਹਨੇ ਗੋਲੀ ਮਾਰੀ, ਇੱਥੇ ਹਾਰਟ ਦੇ ਨਾਲ ਲੱਗੀ। ਫਿਰ ਉਹ ਉੱਥੋਂ ਗੋਲੀ ਮਾਰ ਕੇ ਫਰਾਰ ਹੋ ਗਏ।
ਕਿੰਨੇ ਜਣੇ ਸੀਗੇ ਔਰ ਕਿੰਨੀਆਂ ਗੋਲੀਆਂ ਮਾਰੀਆਂ?
ਤਿੰਨ ਜਣੇ ਸੀ। ਗੋਲੀ ਇੱਕ ਮਾਰੀ ਉਹਨਾਂ ਨੇ ਤੇ ਤਿੰਨਾਂ ਕੋਲ ਜਿਹੜਾ ਮੋਟਰਸਾਈਕਲ ਸੀ ਉਹਦਾ ਨੰਬਰ ਨਹੀਂ ਸੀ।
ਤਿੰਨੇ ਵੱਖ-ਵੱਖ ਮੋਟਰਸਾਈਕਲਾਂ ਤੇ ਸੀ?
ਇੱਕੋ ਮੋਟਰਸਾਈਕਲ ਤੇ ਸੀ, ਨੰਬਰ ਪਲੇਟ ਨਹੀਂ ਸੀਗਾ।
ਅੱਛਾ, ਕਿੰਨੇ ਪੈਸਿਆਂ ਨੂੰ ਲੈ ਕੇ ਗੱਲ ਹੋਈ ਸੀ?
100 ਕੁ ਰੁਪਏ ਦਾ ਸੀਗਾ ਮਸਲਾ।
100 ਕੁ ਰੁਪਏ ਦਾ।
ਹਾਂ, ਫਿਰ ਉਸ ਤੋਂ ਬਾਅਦ ਮੇਰਾ ਵੱਡਾ ਬ੍ਰਦਰ ਗਏ ਨੇ ਉੱਥੇ, ਠੇਕਾ ਇੰਚਾਰਜ ਗਏ ਨੇ, ਜਦੋਂ ਇਹਨੂੰ ਲੈ ਕੇ ਉੱਥੇ ਅਪੋਲੋ ਹਸਪੀਟਲ ਚਲੇ ਗਏ, ਉੱਥੋਂ ਪੁਲਿਸ ਨੂੰ ਇਤਲਾਹ ਕਰਤੀ ਸੀਗੀ। ਉਹ ਤੋਂ ਕੁਝ ਟਾਈਮ ਜਦੋਂ ਲੈਣ ਗਏ ਨੇ, ਉਹ ਮੁੰਡੇ ਫਿਰ ਮੋਟਰਸਾਈਕਲ ਲੈ ਕੇ ਵਾਪਸ ਆਏ।
ਠੀਕ ਹੈ, ਅੱਛਾ, ਦੁਬਾਰਾ ਫੇਰ ਆਏ?
ਦੁਬਾਰਾ ਫੇਰ ਆਏ। ਉਹਦੇ ਮੁਤਾਬਿਕ ਸਾਨੂੰ ਕਈ ਵਾਰੀ ਜਦੋਂ ਬੰਦਾ ਆਉਂਦਾ, ਜਦੋਂ ਮਾਰ ਕੇ ਚਲਾ ਗਿਆ, ਉਦੋਂ ਜਾਣਾ ਚਾਹੀਦਾ। ਉਹ ਦੁਬਾਰਾ ਜਦੋਂ ਦੇਖਣ ਆਉਂਦੇ ਤਾਂ ਸਾਨੂੰ ਡਾਊਟਫੁਲ ਹੋ ਰਿਹਾ ਕਿ ਸ਼ਾਇਦ ਕੋਈ
ਪੁਰਾਣੀ ਕੋਈ ਗੱਲਬਾਤ
ਪੁਰਾਣੀ ਲੱਗਦੀ ਹੋਊਗੀ ਬਈ ਮਾਰ ਕੇ ਗਏ ਨੇ, ਮਰਡਰ ਹੀ ਕੀਤਾ ਉਹਨਾਂ ਨੇ।
ਅੱਛਾ, ਤੁਹਾਡੇ ਬ੍ਰਦਰ ਦਾ ਕੀ ਨਾਮ ਸੀ, ਕਿੰਨੀ ਉਮਰ ਸੀ ਉਹਦੀ?
ਮੇਰੇ ਬ੍ਰਦਰ ਦਾ ਅਮਿਤ ਕੁਮਾਰ ਸੀ। 36 ਸਾਲ ਉਹਨਾਂ ਦੀ ਉਮਰ ਹੈ।
ਇਹ ਵਿਆਹਿਆ ਵਰਾ ਸੀ, ਕੁਆਰਾ ਸੀ?
ਵਿਆਹਿਆ ਹੋਇਆ ਸੀ।
ਕਿੰਨੇ ਜਵਾਕ ਹੈ?
ਦੋ ਬੱਚੇ ਨੇ।
ਠੀਕ ਹੈ, ਤੇ ਜਦੋਂ
ਘਰ 'ਚ ਕੌਣ ਕੌਣ ਹੈਗਾ ਜੀ?
ਘਰ 'ਚ ਦੋ ਬੱਚੇ ਨੇ ਤੇ ਮਿਸਿਜ।
ਤੇ ਜਦੋਂ
ਇਹ ਜੁਆਇੰਟ ਫੈਮਿਲੀ ਰਹਿੰਦੀ ਹੈ ਕਿੱਦਾਂ?
ਹਾਂ, ਜੁਆਇੰਟ ਫੈਮਿਲੀ ਰਹਿੰਦੀ ਵੈਸੇ ਤਾਂ।
ਅੱਛਾ ਜੀ, ਤੇ ਭਾਜੀ ਜਦੋਂ ਉਹ ਵਾਪਸ ਆਏ ਮੁੜ ਕੇ, ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਹੁਲੀਆ ਸੀਗਾ ਉਹਨਾਂ ਦਾ ਤੇ ਕੁਝ ਸੀਸੀਟੀਵੀ ਖੰਗਾਲੇ ਗਏ, ਕੋਈ ਕੋਸ਼ਿਸ਼ ਕੀਤੀ?
ਸੀਸੀਟੀਵੀ ਤਾਂ ਹਜੇ ਤੱਕ ਤਾਂ ਖੰਗਾਲੇ ਨਹੀਂ ਗਏ, ਕਿਉਂਕਿ ਤੇ ਠੇਕੇ ਤੇ ਹੈ ਹੀ ਨਹੀਂ ਸੀਗਾ।
ਅੱਛਾ।
ਜਿਹੜੇ ਨਾਲ ਦੇ ਸੀਸੀਟੀਵੀ ਕੈਮਰੇ ਹੈਗੇ ਨੇ, ਉਹ ਸਾਨੂੰ ਐਸਐਚਓ ਸਾਹਿਬ ਨੇ ਕਿਹਾ, ਕਹਿੰਦਾ ਅਸੀਂ ਸਾਰੇ ਚੈੱਕ ਕਰਕੇ ਉਹ ਅਸੀਂ ਤੁਹਾਨੂੰ ਦੱਸਾਂਗੇ, ਤੁਹਾਨੂੰ ਬੁਲਾ ਕੇ।
ਕੀ ਮੰਗ ਕੀ ਗਈ?
ਮੰਗ ਸਾਨੂੰ ਇਨਸਾਫ ਚਾਹੀਦਾ। ਪਹਿਲੀ ਗੱਲ ਤਾਂ ਜਿਹੜਾ ਕਾਨੂੰਨ ਹੈਗਾ ਹੁਣ ਦੇ ਤੌਰ 'ਚ, ਤੁਹਾਨੂੰ ਪਤਾ ਹੀ ਹੈ ਅੱਜ ਦਾ ਮਾਹੌਲ ਕੀ ਚੱਲ ਰਿਹਾ। ਕੀ ਬੰਦੇ ਦੀ ਕੀ ਪੈਸੇ ਨਾਲੋਂ ਇੰਨੀ ਕੀਮਤ ਘਟ ਗਈ ਕਿ 100-100 ਰੁਪਏ ਦੇ ਪਿੱਛੇ ਵਾਰਦਾਤਾਂ ਹੋ ਰਹੀਆਂ ਨੇ। 10 20 ਤੋਂ 25 ਸਾਲ ਦੇ ਯੰਗ ਨੌਜਵਾਨ ਰਿਵਾਲਵਰ ਲੈ ਕੇ ਚੱਲ ਰਹੇ ਨੇ। ਕਾਹਦਾ ਕੀ ਕਰ ਚੱਲ ਰਿਹਾ, ਸਾਰਾ ਖਤਮ ਹੀ ਹੋ ਗਿਆ। ਨਸ਼ਾ ਇੰਨਾ ਜ਼ਿਆਦਾ ਕਰਦੇ ਨੇ, ਕੀ ਕਰਾਂਗੇ ਆਪਾਂ?
ਵਿਆਹ ਨੂੰ ਕਿੰਨੇ ਸਾਲ ਹੋਏ ਭਾਜੀ?
ਵਿਆਹ ਨੂੰ ਤਕਰੀਬਨ 17 ਕੁ ਸਾਲ ਹੋ ਗਏ।
17 ਸਾਲ ਹੋ ਗਏ। ਤੇ ਬੱਚੇ ਦੀ ਉਮਰ ਕਿੰਨੀ ਹੋਣੀ ਹੈ ਦੋਨੋਂ, ਲੜਕੀ ਲੜਕੇ?
ਇੱਕ ਤਾਂ ਬੇਟਾ ਇਹ ਹੈਗਾ ਜੀ ਬੈਠਾ।
ਅੱਛਾ ਜੀ।
ਕਿੰਨੀ ਉਮਰ ਹੋਣੀ?
ਇਹਦਾ ਕੀ ਨਾਮ ਹੈ ਜੀ?
ਇਹਦੀ ਉਮਰ ਇਹਦਾ ਰੋਹਨ ਜੀ। ਇੱਕ ਬੇਟੀ ਕੁੜੀ ਉਹ ਬੈਠੀ ਹੈ।
ਅੱਛਾ, ਤੇ ਗੁੜੀਆ ਦਾ? ਅੱਛਾ, ਗੁੜੀਆ ਕੀ ਨਾਮ?
ਗੁੜੀਆ ਵਿਸਾਲੀ।
ਠੀਕ ਹੈ, ਠੀਕ।
ਤੇ ਭਾਜੀ ਹੁਲੀਆ ਕਿਸ ਤਰ੍ਹਾਂ ਲੱਗਦਾ ਸੀ ਉਹਨਾਂ ਜਿਹੜੇ ਆਏ ਸੀ? ਕੁਝ ਪਤਾ ਲੱਗਿਆ ਹੁਲੀਆ ਵਗੈਰਾ?
ਹੁਲੀਆ ਦਾ ਤਕਰੀਬਨ ਜ਼ਿਆਦਾ ਪਤਲੇ ਹੀ ਸੀਗੇ, ਜ਼ਿਆਦਾ ਉਹ ਨਹੀਂ ਸੀਗਾ।
ਬਾਰ ਬਾਰ। ਠੀਕ।
ਹਾਂ।
ਬਾਈਕ ਸਵਾਰ ਤੇ ਸੀ ਕਿੱਦਾਂ ਗੱਡੀ ਤੇ?
ਬਾਈਕ ਸਵਾਰ।
ਤੇ ਕਿੰਨੇ ਕੁ ਬਾਈਕ ਸੀਗੇ, ਕੁਝ ਪਤਾ ਲੱਗਿਆ?
ਇੱਕੋ ਹੀ ਬਾਈਕ ਸੀ।
ਅੱਛਾ, ਇੱਕ ਹੀ ਬਾਈਕ ਤੇ। ਠੀਕ ਹੈ।
ਗੀਤਾ।
ਅੱਛਾ, ਕਿੱਦਾਂ ਕੀ ਕਹਿ ਗਏ ਸੀ ਤੁਹਾਡੇ ਅਮਿਤ ਤੁਹਾਡੇ ਜਦੋਂ ਘਰੋਂ ਗਏ ਸੀਗੇ?
ਕੁਛ ਨਹੀਂ, ਮੈਂ ਚਲੇ ਗਏ ਸੀਗੇ, ਮੈਂ ਚਾਹ ਪੀ ਕੇ ਆਰਾਮ ਨਾਲ ਨਿਕਲ ਗਏ ਸੀਗੇ। ਮੈਂ ਦੁਕਾਨ ਤੇ, ਦੁਕਾਨ ਵੀ ਖੋਲਦੇ ਨਾ, ਨਾਈ ਦੀ ਦੁਕਾਨ ਹੈਗੀ ਉਹਨਾਂ ਦੀ।
ਅੱਛਾ।
ਸਵੇਰ ਤੋਂ ਅੱਜ 10 4 ਵਜੇ ਤੱਕ ਦੁਕਾਨ ਤੇ ਰਹਿੰਦੇ ਨੇ, 4 ਵਜੇ ਤੋਂ ਬਾਅਦ ਹੱਤੇ ਤੇ ਜਾਂਦੇ ਨੇ ਉਹ।
ਅੱਛਾ। ਅੱਛਾ, ਕਿੰਨੇ ਵਜੇ ਗਏ ਸੀਗੇ ਘਰੋਂ?
ਘਰੋਂ ਤੋਂ ਨਿਕਲ ਗਏ ਸੀਗੇ 10 11 ਵਜੇ।
10 11 ਵਜੇ ਗਏ ਸੀ।
ਦੁਬਾਰਾ ਆਏ ਸੀ।
ਦੁਕਾਨ ਕਦੋਂ ਬੰਦ ਕੀਤੀ ਸੀ ਬਾਰ ਬਾਰ ਦੀ, ਨਾਈ ਦੀ?
ਨਾਈ ਦੀ 9:30 ਵਜੇ ਆ ਗਏ ਸੀ, ਮੁੰਡੇ ਜਾਂਦਾ ਮੇਰੇ ਨਾਲ।
ਅੱਛਾ।
ਮੁੰਡਾ ਆ ਗਿਆ ਸੀਗਾ।
ਤੇ ਮੁੰਡਾ ਕਦੋਂ ਆਇਆ ਤੁਹਾਡਾ ਘਰੇ?
ਮੁੰਡਾ ਆ ਗਿਆ ਸੀ 9:30 ਵਜੇ ਘਰੇ।
ਅੱਛਾ, ਉਹਨੇ ਕਿਹਾ ਸੀਗਾ ਅਮਿਤ ਦੇ ਨਾਲ?
ਸਾਡੇ ਕੰਟੈਕਟ ਹੁੰਦੇ ਨਹੀਂ ਉਹਨਾਂ ਦੇ ਨਾਲ। ਉਹ ਕਹਿੰਦੇ ਮੇਰੀ ਟੈਨਸ਼ਨ ਨਾ ਲਿਆ ਕਰੋ, ਮੈਂ ਆਪੇ ਆ ਜਾਊਂ।
ਅੱਛਾ। ਅੱਛਾ, ਗੱਡੀ ਤੇ ਗਏ ਸੀ, ਕਿੱਦਾਂ ਗਏ ਸੀ?
ਮੋਟਰਸਾਈਕਲ ਹੈਗੀ ਉਹਨਾਂ ਦੇ ਕੋਲ।
ਮੋਟਰਸਾਈਕਲ ਤੇ ਸੀ ਉਹਨਾਂ ਦਾ।
ਹਾਂਜੀ।
ਤੇ ਤੁਹਾਨੂੰ ਸੂਚਨਾ ਕਦੋਂ ਮਿਲੀ?
ਮੈਨੂੰ 11 ਵਜੇ ਮਿਲੀ ਆ।
ਅੱਛਾ, 11 ਵਜੇ ਮਿਲੀ ਹੈ।
ਹਾਂਜੀ। ਮੇਰੇ ਜੇਠ ਨੇ ਫੋਨ ਕੀਤਾ ਸੀ।
ਤੇ ਘਰ ਦੇ ਗੇਟ ਨੇ ਫੋਨ ਕੀਤਾ।
ਹਾਂਜੀ। ਫਿਰ ਮੈਂ ਆਪਣੇ ਭਰਾਵਾਂ ਨੂੰ ਫੋਨ ਕੀਤਾ ਵਾ।
ਅੱਛਾ, ਕੁਛ ਪਤਾ ਲੱਗਿਆ? ਅੱਛਾ।
ਫਿਰ ਮੇਰੇ ਭਰਾ ਪਹੁੰਚ ਗਏ ਸੀਗੇ, ਮੈਂ ਬਾਅਦ ਚ ਗਈ ਆ।
ਅੱਛਾ।
ਮੈਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ।
ਅੱਛਾ ਜੀ।
ਉੱਥੋਂ ਪਤਾ ਚੱਲਿਆ, ਕਹਿੰਦੇ ਮਾਰ ਗਏ ਉਹਨਾਂ ਨੂੰ ਗੋਲੀ, ਕੇ ਦੁਬਾਰਾ ਦੇਖਣ ਆਏ ਨੇ ਕਿ ਵੀ ਮਰਿਆ ਕਿ ਨਹੀਂ ਮਰਿਆ।
ਅੱਛਾ, ਕਿੱਥੇ ਵੱਜੀ ਹੈ ਗੋਲੀਆਂ, ਕੁਛ ਪਤਾ ਲੱਗਿਆ ਜੀ?
ਜਿਨ੍ਹਾਂ ਨੇ ਗੋਲੀ ਤੇ ਛਾਤੀ ਤੇ ਕਹਿੰਦੇ ਸੀ, ਛਾਤੀ ਤੇ ਮਾਰੀ ਹੈ ਸਿੱਧੀ।
ਹੂੰ। ਹੂੰ।
ਮੈਨੂੰ ਤਾਂ ਇਨਸਾਫ ਚਾਹੀਦਾ, ਮੇਰੇ ਛੋਟੇ ਛੋਟੇ ਬੱਚੇ ਮੇਰੇ ਕਿੱਥੇ ਜਾਣਗੇ?
ਮਾਰ ਕੇ ਚਲੇ ਗਏ।
ਦੀ ਕੋਠੀ ਦੇ ਥੋੜਾ ਅੱਗੇ ਆ ਜਾ,
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਰਾਤ ਨੂੰ ਤੁਹਾਡੇ ਭਰਾ ਦੇ ਗੋਲੀ ਮਾਰੀ ਗਈ ਹੈ ਔਰ ਉਸਦੀ ਮੌਤ ਮੌਕੇ ਤੇ ਹੀ ਹੋ ਗਈ ਸੀ?
ਅੱਗੇ ਨੂੰ ਆ ਜਾ, ਜਿੱਥੇ ਲੰਬਰਦਾਰਾਂ ਦੇ ਮਕਾਨ ਦੇ ਨੇੜੇ।
ਕਹਿੰਦਾ ਤੇ ਰਸਤੇ 'ਚ ਮੇਰਾ ਵੱਡਾ ਬ੍ਰਦਰ
ਜੰਡਾਲੀ ਵਾਲਾ ਰੋਡ, ਮੰਡੀ ਦੇ ਪਿੱਛੇ।
ਇੱਧਰ ਹੈਗੇ ਹੋਏ।
ਤੁਹਾਡਾ ਕੀ ਨਾਮ ਹੈ?
ਮੇਰਾ
ਅਮਿਤ ਕੁਮਾਰ। ਤੁਸੀਂ ਯੂਥ ਦੇ ਪ੍ਰਧਾਨ ਹੋ ਕਾਂਗਰਸ ਦੇ?
ਸੈਕਟਰੀ।
ਜ਼ਿਲ੍ਹਾ ਲੁਧਿਆਣਾ ਦਾ ਸੈਕਟਰੀ ਕਾਂਗਰਸ।
ਅਨੁਜ।